ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਆ ਗਏ ਜੀ ਗਰਮ ਮਾਲ ਦੀ ਸਭ ਤੋਂ ਵੱਡੀ ਫੈਕਟਰੀ 'ਚ, ਜਿੱਥੇ ਮਿਲ ਰਿਹਾ ਜੀ, ਜਿੱਥੇ 1000 ਰੁਪਏ ਵਾਲਾ ਕੋਟ ਮਿਲ ਰਿਹਾ ਜੀ। ਕੀ ਰੇਟ ਹੋਗਾ ਭਾਜੀ?
ਭਾਈ, ਮਾਤਰ 250 ਰੁਪਏ।
250 ਰੁਪਏ।
250 ਰੁਪਏ ਭਾਜੀ, ਵਧੀਆ ਲੌਂਗ ਕੋਟ ਹੈ, ਦੇਖੋ ਜੀ।
ਲੌਂਗ ਕੋਟ ਜੀ 250-250 ਰੁਪਏ ਦੇ ਵਿੱਚ, 250-250 ਰੁਪਏ ਦੇ, ਜਿਹੜਾ 1000 1200 ਚ ਮਿਲ ਰਿਹਾ ਜੀ ਕੋਟ, ਸਿਰਫ ਔਰ ਸਿਰਫ 250-250 ਰੁਪਏ ਜੀ। ਆਹ ਦੇਖੋ ਜੀ, ਮੈਂ ਕਿਹਾ ਜੀ ਫਟਾਫਟ ਪੇਜ ਨੂੰ ਕਰ ਦਿਓ ਫਾਲੋ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ।
ਇਹ ਦੇਖੋ ਜੀ।
250-250 ਰੁਪਏ ਦੇ ਵਿੱਚ ਜੀ, 250-250 ਰੁਪਏ ਦੇ ਵਿੱਚ। ਆਰਾਮ ਨਾਲ ਭਾਜੀ, ਆਰਾਮ ਨਾਲ ਦਿਖਾਓ ਥੋੜਾ ਜਿਹਾ, ਆਰਾਮ ਨਾਲ।
ਇਹ ਦੇਖੋ ਜੀ, ਇਹ ਦੇਖੋ, ਸਾਰੇ ਨਵੇਂ ਡਿਜ਼ਾਈਨ, ਸਾਰੇ ਵਧੀਆ ਡਿਜ਼ਾਈਨ ਹੋਣਗੇ ਜੀ, ਸਾਰੇ ਵਧੀਆ ਡਿਜ਼ਾਈਨ ਹੋਣਗੇ। ਇਹ ਦੇਖੋ ਜੀ, ਇਹ ਦੇਖੋ, ਵਧੀਆ ਕੋਟੀਆਂ, ਵਧੀਆ ਰੈਬਿਟ ਵੂਲ ਚ ਭਾਜੀ, ਰੈਬਿਟ ਵੂਲ ਚ।
ਸਿਰਫ 250-250 ਰੁਪਏ ਦੇ ਵਿੱਚ ਹੈ ਜੀ।
ਇਹ ਦੇਖੋ ਜੀ। ਬਹੁਤ ਡਿਜ਼ਾਈਨ ਭਾਜੀ, ਬਹੁਤ ਡਿਜ਼ਾਈਨ ਹੈਗੇ ਨੇ ਆਪਣੇ ਕੋਲ, ਇੱਕ ਡਿਜ਼ਾਈਨ ਨਹੀਂ, ਬਹੁਤ ਡਿਜ਼ਾਈਨ ਹੈਗੇ ਨੇ। ਇਹ ਦੇਖੋ, ਇਹ ਸਾਰੇ ਰੈਬਿਟ ਵੂਲ ਦੇ ਵਧੀਆ ਸੌਫਟ ਪੀਸ ਹੈਗੇ ਨੇ, ਮੱਖਣ ਹੈਗੇ ਮੱਖਣ। ਆਹ ਲਓ ਜੀ, ਇਹ ਚੱਕੋ, ਬਹੁਤ ਵੈਰਾਈਟੀ ਭਾਜੀ। ਇਹ ਦੇਖੋ, ਇਹ ਦੇਖੋ, ਬਾਹਰੋਂ ਤੁਹਾਨੂੰ ਜਿਹੜਾ 500, 550, 600 ਦੇ ਮਿਲੂਗਾ, ਆਪਣੇ ਕੋਲ ਮਾਤਰ 250 ਰੁਪਏ ਦੇ ਵਿੱਚ, ਉਹ ਵੀ ਰੈਬਿਟ ਵੂਲ ਡਿਜ਼ਾਈਨਿੰਗ, ਵਧੀਆ ਸੌਫਟ, ਇੱਕ ਨੰਬਰ ਕਪੜਾ ਮਿਲੇਗਾ ਮਾਤਰ 250 ਰੁਪਏ। ਆਪਾਂ ਤੁਹਾਨੂੰ ਦਿਆਂਗੇ ਫੈਕਟਰੀ ਰੇਟ ਤੇ, ਆਪਣੇ ਕੋਲ ਮਿਲੇਗਾ ਫੈਕਟਰੀ ਰੇਟ ਓਨਲੀ। ਜੈਂਟਸ ਲੈਣੀ ਤੇ ਜੈਂਟਸ ਵੀ ਵੈਰਾਈਟੀ ਮਿਲ ਜੇਗੀ, ਘੱਟ ਤੋਂ ਘੱਟ ਮਿਲੇਗਾ। ਇਹ ਦੇਖੋ ਜੀ, ਤੁਹਾਨੂੰ ਵੈਰਾਈਟੀ ਦਿਖਾਣੇ ਆ।